ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਬੁਲੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Vichaar ਕਰਾਂਗੇ ਘੱਲੂਘਾਰਾ ਜੂਨ ਚੁਰਾਸੀ ਦੇ ਬਾਰੇ, ਜਦੋਂ ਹਿੰਦੁਸਤਾਨ ਦੀ ਸਰਕਾਰ ਨੇ ਇੰਗਲੈਂਡ ਤੇ ਰੂਸ ਦੀ ਫੌਜਾਂ ਨੂੰ ਨਾਲ ਲੈ ਕੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ 'ਤੇ ਹਮਲਾ ਕੀਤਾ ਸੀਗਾ। ਇਹ ਹਮਲਾ ਕੋਈ ਪਹਿਲੀ ਵਾਰ ਨਹੀਂ ਸੀ ਹੋਇਆ, ਆਜ਼ਾਦੀ ਤੋਂ ਬਾਅਦ ਇਹ ਦੂਸਰੀ ਵਾਰ ਹਮਲਾ ਹੋਇਆ ਸੀਗਾ। ਪਹਿਲੇ ਜੁਲਾਈ ਉੱਨੀ ਸੌ ਪਚਪਨ ਦੇ ਵਿੱਚ ਵੀ ਹਮਲਾ ਕੀਤਾ ਗਿਆ ਸੀਗਾ, ਜਦੋਂ ਫੌਜ ਦੀ ਇੱਕ ਟੁਕੜੀ ਅਤੇ ਪੰਜਾਬ ਪੁਲਿਸ ਦੇ ਸਾਰੇ ਜਵਾਨ ਸਣੇ ਜੁੱਤੀਆਂ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋ ਕੇ ਅਤੇ ਗੋਲੀਬਾਰੀ ਕੀਤੀ ਸੀ, ਜਿਹਦੇ ਵਿੱਚ ਦੋ ਸੌ ਤੋਂ ਵੱਧ ਸਿੱਖ ਸ਼ਹੀਦ ਹੋ ਗਏ ਸਨ ਅਤੇ ਕਈ ਸਿੱਖ ਜ਼ਖਮੀ ਹੋਏ ਸਨ। ਅਤੇ ਉਦੋਂ ਦੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦਰਬਾਰ ਸਾਹਿਬ ਵਿੱਚ ਨਹੀਂ ਸਨ। ਅਤੇ ਜੂਨ ਚੁਰਾਸੀ ਦਾ ਹਮਲਾ ਅਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਜਾਣ ਕੇ ਦੁਨੀਆ ਦੇ ਸਾਹਮਣੇ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ, ਜਦ ਕਿ ਸੰਤ ਜਰਨੈਲ ਸਿੰਘ ਜੀ ਦੇ ਉੱਤੇ ਜਿੰਨੇ ਵੀ ਕੇਸ ਦਰਜ ਕੀਤੇ ਗਏ ਸੀ ਹਿੰਦੁਸਤਾਨ ਦੀ ਸਰਕਾਰ ਦੇ ਵੱਲੋਂ, ਇੱਕ ਦੇ ਵਿੱਚ ਵੀ ਉਹ ਆਰੋਪੀ ਸਾਬਤ ਨਹੀਂ ਸੀ ਹੋਏ। ਅਤੇ ਇਹ ਤੇ ਇੱਕ ਦਿੱਲੀ ਤਖਤ ਦੀ ਅਕਾਲ ਤਖਤ ਸਾਹਿਬ ਦੇ ਨਾਲ ਸਿੱਧੀ ਲੜਾਈ ਸੀਗੀ, ਜੋ ਕਿ ਹਿੰਦੁਸਤਾਨ ਦੀ ਸਰਕਾਰ ਦੇ ਵੱਲੋਂ ਇੱਕ ਗਿਣੀ ਮਿੱਥੀ ਸਾਜ਼ਿਸ਼ ਅਤੇ ਯੋਜਨਾ ਦੇ ਤਹਿਤ ਕੀਤੀ ਗਈ ਸੀ। ਇਸ ਹਮਲੇ ਦੀ ਯੋਜਨਾ ਤੇ ਬਹੁਤ ਪਹਿਲਾਂ ਹੀ ਬਣਾ ਲਈ ਗਈ ਸੀ ਵੀ indira gandhi ਨੇ ਸੋਚ ਲਿਆ ਸੀ ਵੀ ਇਹ ਅਕਾਲ ਤਖਤ ਸਾਹਿਬ ਨੂੰ ਤੇ ਮੈਂ ਰਹਿਣ ਹੀ ਨਹੀਂ ਦੇਣਾ। ਇਤਿਹਾਸ ਦੇ ਵਿੱਚੋਂ ਇਹਦੀ ਇੱਕ ਉਦਾਹਰਣ ਮਿਲਦੀ ਹੈ। ਦਿੱਲੀ ਦੇ ਰਹਿਣ ਵਾਲੇ ਸੀਗੇ ਜਥੇਦਾਰ ਸਰਦਾਰ ਸੰਤੋਖ ਸਿੰਘ ਜੀ, ਉਹ indira gandhi ਦੇ ਬੜੇ ਕਰੀਬੀ ਸੀਗੇ ਅਤੇ ਉਹਨਾਂ ਨੇ ਇੱਕ ਬਿਆਨ ਇਹੋ ਜਿਹਾ ਦੇ ਦਿੱਤਾ ਜੋ ਕਿ ਸਿੱਖ ਸੰਗਤਾਂ ਨੂੰ ਪਸੰਦ ਨਹੀਂ ਆਇਆ ਅਤੇ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੋਇਆ ਵੀ ਤੁਸੀਂ ਅਕਾਲ ਤਖਤ ਸਾਹਿਬ ਅੱਗੇ ਆ ਕੇ ਪੇਸ਼ ਹੋਵੋ। ਅਤੇ ਜਦੋਂ ਇਸ ਗੱਲ ਦਾ indira gandhi ਨੂੰ ਪਤਾ ਲੱਗਿਆ ਅਤੇ indira gandhi ਨੇ ਜਥੇਦਾਰ ਸਾਹਿਬ ਨੂੰ ਕਿਹਾ ਵੀ ਤੁਸੀਂ ਅਕਾਲ ਤਖਤ ਸਾਹਮਣੇ ਜਾ ਕੇ ਪੇਸ਼ ਨਹੀਂ ਹੋਣਾ, ਕਿਉਂਕਿ ਤੁਸੀਂ ਉਹਨਾਂ ਬੰਦਿਆਂ ਦੇ ਵਿੱਚ ਆਉਂਦੇ ਹੋ ਜਿਨ੍ਹਾਂ ਦੀ ਮੇਰੇ ਘਰ ਆਉਣ 'ਤੇ ਗੱਡੀ ਦੀ ਚੈਕਿੰਗ ਵੀ ਨਹੀਂ ਹੁੰਦੀ, ਅਤੇ ਤੁਸੀਂ ਜੇ ਉੱਥੇ ਜਾ ਕੇ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋਵੋਗੇ ਤਾਂ ਉਹਦੇ ਵਿੱਚ ਫਿਰ ਮੇਰੀ ਵੀ ਬਦਨਾਮੀ ਹੈਗੀ ਆ। ਅਤੇ ਫਿਰ ਅੱਗੋਂ ਜਥੇਦਾਰ ਸੰਤੋਖ ਸਿੰਘ ਜੀ ਨੇ ਕਿਹਾ ਸੀਗਾ ਵੀ ਤੁਸੀਂ ਮੈਨੂੰ ਆਪਣੀ ਕਾਂਗਰਸ ਪਾਰਟੀ 'ਚ ਰੱਖੋ ਅਤੇ ਭਾਵੇਂ ਕੱਢੋ, ਉਹ ਅਕਾਲ ਤਖਤ ਸਾਹਿਬ ਹੈ, ਕੋਈ ਤੁਹਾਡੇ ਦਿੱਲੀ ਦਾ ਤਖਤ ਨਹੀਂ ਹੈਗਾ, ਤੁਹਾਡੇ ਦਿੱਲੀ ਦੇ ਤਖਤ ਨਾਲੋਂ ਕਿੰਨਾ ਉੱਚਾ ਹੈਗਾ ਉਹ, ਅਤੇ ਹਰ ਸਿੱਖ ਨੂੰ ਉੱਥੇ ਜਾ ਕੇ ਨਤਮਸਤਕ ਹੋਣਾ ਪੈਂਦਾ ਹੈ ਅਤੇ ਮੈਂ ਤਾਂ ਉੱਥੇ ਜਾਵਾਂਗਾ। ਅਤੇ ਸਰਦਾਰ ਸੰਤੋਖ ਸਿੰਘ ਜੀ ਫਿਰ ਉੱਥੇ ਜਾ ਕੇ ਪੇਸ਼ ਹੋਏ ਸਨ। ਅਤੇ indira gandhi ਨੇ ਉਦੋਂ ਹੀ ਮਨ ਬਣਾ ਲਿਆ ਸੀਗਾ ਵੀ ਮੈਂ ਇਸ ਅਕਾਲ ਤਖਤ ਨੂੰ ਰਹਿਣ ਨਹੀਂ ਦੇਣਾ। ਅਤੇ ਫਿਰ ਹਿੰਦੁਸਤਾਨ ਦੀ ਸਰਕਾਰ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ। ਇਹ ਗੱਲ ਧਿਆਨ ਦੇਣ ਯੋਗ ਹੈ ਵੀ ਹਿੰਦੁਸਤਾਨ ਦੀ ਸਰਕਾਰ, ਕਈ ਸਾਡੇ ਸਿੱਖ ਬੁਲਾਰੇ ਕਹਿੰਦੇ ਹਨ ਕਾਂਗਰਸ ਦੀ ਸਰਕਾਰ, ਪ੍ਰਧਾਨ ਮੰਤਰੀ ਕਿਸੇ ਪਾਰਟੀ ਦਾ ਨਹੀਂ ਹੁੰਦਾ, ਉਹ ਪੂਰੇ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ। ਉਹ ਉਸ ਵੇਲੇ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਸੀਗੀ ਅਤੇ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਨੇ ਹਮਲਾ ਕਰਵਾਇਆ ਸੀਗਾ ਅਤੇ ਜਿਹਦੇ ਵਿੱਚ ਆਪੋਜੀਸ਼ਨ ਦਾ ਵੀ ਪੂਰਾ ਹੱਥ ਸੀਗਾ। ਅਤੇ ਸਾਡੇ ਜਿਹੜੇ ਆ ਪੱਗਾਂ 'ਚ ਸਿਰ ਫਸਾਈ ਫਿਰਦੇ ਨੇ ਨਾ, ਜਿਹੜੇ Sikh ਆਗੂ ਬਣੀ ਫਿਰਦੇ ਨੇ, ਇਹਨਾਂ ਦਾ ਵੀ ਪੂਰਾ ਹੱਥ ਸੀਗਾ। ਇਹਨਾਂ ਨੇ ਵੀ ਜਾ ਜਾ ਕੇ ਉੱਥੇ ਚਿੱਠੀਆਂ ਵੀ ਲਿਖ ਦਿੱਲੀ ਲਿਖੀਆਂ ਸੀ, ਲਿਖ ਲਿਖ ਕੇ ਭੇਜੀਆਂ ਸੀਗੀਆਂ ਵੀ ਦਰਬਾਰ ਸਾਹਿਬ 'ਤੇ ਆ ਕੇ ਹਮਲਾ ਕਰੋ, ਅਤੇ ਜਾ ਕੇ ਉੱਥੇ ਮੀਟਿੰਗਾਂ ਵੀ ਕੀਤੀਆਂ ਸੀਗੀਆਂ। ਅਤੇ ਜਿਹੜੇ ਆਪੋਜੀਸ਼ਨ ਦੇ ਜੇ ਆਪੋਜੀਸ਼ਨ ਵਿੱਚ ਉਦੋਂ ਬੀ ਜੇ ਪੀ ਦੀ ਸਰਕਾਰ ਸੀਗੀ ਅਤੇ ਬੀ ਜੇ ਪੀ ਦੇ ਲਾਲ ਕ੍ਰਿਸ਼ਨ ਅਡਵਾਨੀ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਬਈ indira gandhi ਇਸ ਹਮਲੇ ਨੂੰ ਕਰਨ ਤੋਂ ਨੂੰ ਸਹਿਮਤ ਨਹੀਂ ਸੀਗੀ, ਅਸੀਂ ਉਹਦੇ 'ਤੇ ਦਬਾਅ ਪਾਇਆ ਅਤੇ ਉਹਨੂੰ ਹਮਲੇ ਲਈ ਮਨਾਇਆ। ਅਤੇ ਉਹ ਆਪਣੀ ਕਿਤਾਬ ਦੇ ਵਿੱਚ ਵੀ ਸੰਤ ਜਰਨੈਲ ਸਿੰਘ ਜੀ ਨੂੰ ਮਹਿਸ਼ਾਸੁਰ ਦੱਸਦਾ ਹੈ, ਜਿਹੜਾ ਕਿ ਹਿੰਦੂ ਧਰਮ ਦੇ ਵਿੱਚ ਬਹੁਤ ਵੱਡਾ ਰਾਖਸ਼ ਹੋਇਆ, ਉਹਦੇ ਨਾਲ ਤੁਲਨਾ ਕਰਦਾ ਹੈ ਸੰਤ ਜਰਨੈਲ ਸਿੰਘ ਜੀ ਦੀ। ਅਤੇ ਜਿੰਨਾ ਹੱਥ ਇਹ indira gandhi ਦਾ ਸੀਗਾ ਨਾ, ਸਾਨੂੰ ਹੱਥ 'ਤੇ ਦਿਖਦਾ ਹੈ ਪਿਸਤੌਲ ਦਾ, ਅਤੇ ਸਾਨੂੰ ਇਹ ਵੀ ਦੇਖਣਾ ਚਾਹੀਦਾ ਉਹ ਪਿਸਤੌਲ ਦੇ ਪਿੱਛੇ ਹੱਥ ਕਿਹੜੇ ਚਲਾਉਣ ਵਾਲੇ ਨੇ ਅਤੇ ਉਹਦੇ ਵਿੱਚ ਗੋਲੀਆਂ ਚਲਾਉਣ ਵਾਲੀ ਤਾਕਤ ਕਿਹਦੀ ਸੀਗੀ, ਜਿਹਦੇ ਵਿੱਚ ਸਾਡੇ ਆਪਣੇ Sikh ਵੀ ਸਨ ਅਤੇ ਇਹ ਬੀ ਜੇ ਪੀ ਸਰਕਾਰ ਦੇ ਬੰਦੇ ਵੀ ਸਨ। ਜਦੋਂ ਫਿਰ ਫੌਜ ਨੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ, ਸਭ ਤੋਂ ਪਹਿਲੇ ਸਿੰਘ ਸ਼ਹੀਦ ਹੋਏ ਸਰਦਾਰ ਕੁਲਵੰਤ ਸਿੰਘ ਜੀ ਜਗਾਧਰੀ, ਜਿਨ੍ਹਾਂ ਨੂੰ ਮਹਿੰਗਾ ਸਿੰਘ ਵੀ ਕਿਹਾ ਜਾਂਦਾ ਹੈ। ਅਤੇ ਬਹੱਤਰ ਘੰਟੇ ਦੀ ਲੜਾਈ ਦੇ ਵਿੱਚ ਫਿਰ ਸੰਤ ਜਰਨੈਲ ਸਿੰਘ, ਜਨਰਲ ਸੁਬੇਗ ਸਿੰਘ, ਬਾਬਾ ਠਾਰਾ ਸਿੰਘ, ਭਾਈ ਅਮਰੀਕ ਸਿੰਘ, ਇਹ ਸਾਰੇ ਜੁਝਾਰੂ ਸਿੰਘਾਂ ਨੇ ਮਿਲ ਕੇ ਫੌਜ ਨੂੰ ਇਹੋ ਜਿਹਾ ਮੂੰਹ ਤੋੜ ਜਵਾਬ ਦਿੱਤਾ ਕਿ ਹਿੰਦੁਸਤਾਨ ਦੀ ਫੌਜ ਨੂੰ ਪਾਕਿਸਤਾਨ ਅਤੇ ਚਾਈਨਾ ਦੀ ਲੜਾਈ ਵੇਲੇ ਵੀ ਇੰਨਾ ਨੁਕਸਾਨ ਨਹੀਂ ਝੇਲਣਾ ਪਿਆ। ਇਹ ਜਨਰਲ ਬਰਾੜ ਦਾ ਖੁਦ ਲਿਖਤ ਕਿਤਾਬ ਦੇ ਵਿੱਚ ਲਿਖਿਆ ਉਹਨੇ ਬਈ ਜਿੰਨਾ ਭਾਰੀ ਨੁਕਸਾਨ ਸਾਨੂੰ ਇਹ ਜੂਨ ਚੁਰਾਸੀ ਦੇ ਵਿੱਚ ਝੇਲਣਾ ਪੈਣਾ ਹਿੰਦੁਸਤਾਨ ਦੀ ਫੌਜ ਨੂੰ, ਇੰਨਾ ਨੁਕਸਾਨ ਤੇ ਤਾਂ ਵੀ ਨਹੀਂ ਝੇਲਣਾ ਪਿਆ ਸੀਗਾ ਜਦੋਂ ਤੇ ਪਾਕਿਸਤਾਨ ਦੇ ਨਾਲ ਲੜਾਈ ਕੀਤੀ ਸੀ ਅਸੀਂ। ਦਰਬਾਰ ਸਾਹਿਬ ਦੇ ਅੰਦਰ ਜਿਹੜੇ ਸਿੰਘ ਜੁਝਾਰੂ ਸਿੰਘ ਲੜ ਰਹੇ ਸਨ, ਉਹ ਤੇ ਜਾਗਦੀਆਂ ਜ਼ਮੀਰਾਂ ਵਾਲੇ ਸਨ। ਉਹਨਾਂ ਨੇ ਤਾਂ ਅੰਦਰ ਲੜਦੇ ਹੋਏ ਹਿੰਦੁਸਤਾਨ ਦੀ ਫੌਜ ਦੇ ਨਾਲ ਸ਼ਹਾਦਤਾਂ ਪ੍ਰਾਪਤ ਕਰ ਲਈਆਂ, ਪਰ ਸਾਡੇ ਕਈ Sikh ਆਗੂ, ਕਈ ਲੀਡਰ ਜਿਨ੍ਹਾਂ ਨੂੰ ਆਪਣੀਆਂ ਕੁਰਸੀਆਂ ਪਿਆਰੀਆਂ ਸੀਗੀਆਂ, ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਦਿੱਲੀ ਤਖਤ ਨੂੰ ਜ਼ਿਆਦਾ ਪਸੰਦ ਕੀਤਾ, ਉਹਨਾਂ ਵੱਲ ਮੂੰਹ ਕਰ ਲਿਆ ਅਤੇ ਹੱਥ ਖੜ੍ਹੇ ਕਰਕੇ ਬਾਹਰ ਆ ਗਏ ਅਤੇ ਕੁਛ ਬਖਤਰਬੰਦ ਗੱਡੀਆਂ ਦੇ ਵਿੱਚ ਬਹਿ ਕੇ ਅਤੇ ਸੇਫ ਆਪਣੇ ਬਾਹਰ ਆ ਗਏ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਚੱਲ ਰਿਹਾ ਸੀਗਾ। ਹਿੰਦੁਸਤਾਨ ਦੇ ਵਿੱਚ ਕਈ Sikh ਫੌਜੀਆਂ ਨੇ ਆਪਣੀ ਨੌਕਰੀਆਂ ਛੱਡ ਦਿੱਤੀਆਂ ਅਤੇ ਕਈ ਆ ਕੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਹਿੰਦੁਸਤਾਨ ਦੀ ਫੌਜ ਦੇ ਖਿਲਾਫ ਹੀ ਲੜੇ।
ਅਤੇ ਸ਼ਹਾਦਤਾਂ ਵੀ ਪ੍ਰਾਪਤ ਕੀਤੀਆਂ ਅਤੇ ਕਈ Sikh ਫੌਜੀਆਂ ਨੂੰ ਅਰੈਸਟ ਕਰ ਲਿੱਤਾ ਗਿਆ ਅਤੇ ਉਹਨਾਂ ਨੂੰ ਬਾਅਦ ਵਿੱਚ ਕੋ ਇਹਨਾਂ ਦੀ ਫੌਜੀਆਂ ਦੀ ਕੋਰਟ ਵੀ ਅੱਡ ਹੁੰਦੀ ਹੈ ਅਤੇ ਇਹਨਾਂ ਦੇ ਜੱਜ ਵੀ ਅੱਡ ਹੁੰਦੇ ਨੇ ਅਤੇ ਵਕੀਲ ਵੀ ਅੱਡ ਹੁੰਦੇ ਨੇ ਅਤੇ ਉਹਨਾਂ ਦੇ ਉੱਤੇ ਕੋਰਟ ਮਾਰਸ਼ਲ ਦਾ ਕੇਸ ਕੀਤਾ ਗਿਆ। ਦਿੱਲੀ ਦੇ ਰਹਿਣ ਵਾਲੇ ਸਨ ਰਿਟਾਇਰਡ ਜਨਰਲ ਹਰਬਖਸ਼ ਸਿੰਘ ਜੀ, ਜਿਨ੍ਹਾਂ ਨੇ ਉੱਨੀ ਸੌ ਪੈਂਹਠ ਦੀ ਜੰਗ ਵਿੱਚ ਇੱਕ ਅਹਿਮ ਰੋਲ ਨਿਭਾਇਆ ਸੀਗਾ ਅਤੇ ਉਹਨਾਂ ਨੂੰ ਪਰਮਵੀਰ ਚੱਕਰ ਵੀ ਹਿੰਦੁਸਤਾਨ ਦੀ ਸਰਕਾਰ ਨੇ ਦਿੱਤਾ ਸੀਗਾ। ਜਨਰਲ ਹਰਬਖਸ਼ ਸਿੰਘ ਜੀ ਨੇ ਕਿਹਾ ਸੀਗਾ ਵੀ ਜਿਨ੍ਹਾਂ ਨੇ ਜੂਨ ਚੁਰਾਸੀ ਦੇ ਘੱਲੂਘਾਰੇ ਦੇ ਵਿੱਚ ਫੌਜ ਦੀ ਆਪਣੀ ਨੌਕਰੀ ਛੱਡ ਕੇ ਅਤੇ ਚਲੇ ਗਏ ਸਨ, ਇਹਨਾਂ ਦਾ ਕੇਸ ਮੈਂ ਲੜਾਂਗਾ, ਅਤੇ ਉਹਨਾਂ ਨੂੰ ਰੋਕਿਆ ਵੀ ਨਹੀਂ ਸੀ ਜਾ ਸਕਦਾ। ਉਹਨਾਂ ਨੇ ਕੋਰਟ ਵਿੱਚ ਜਾ ਕੇ, ਉਹਨਾਂ ਦਾ ਜਿਹੜੀ ਆਰਮੀ ਦੀ ਕੋਰਟ ਹੁੰਦੀ ਹੈ ਉਹਦੇ ਵਿੱਚ ਜਾ ਕੇ ਕੇਸ ਲੜਿਆ ਅਤੇ ਉਹਨਾਂ ਨੇ ਕਿਹਾ ਵੀ ਜੱਜ ਸਾਹਿਬ, ਜਦੋਂ ਤੁਸੀਂ ਇਹਨਾਂ ਨੂੰ ਨੌਕਰੀ ਦਿੰਦੇ ਹੋ ਨਾ, ਸਿੱਖਾਂ ਨੂੰ ਕਸਮ ਚੁਕਵਾਉਂਦੇ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ Gurbaani ਦੀ ਕਸਮ ਚੁਕਾਉਂਦੇ ਹੋ ਅਤੇ ਹਿੰਦੂਆਂ ਨੂੰ ਗੀਤਾ ਦੀ ਕਸਮ ਚੁਕਾਉਂਦੇ ਹੋ, ਮੁਸਲਮਾਨਾਂ ਨੂੰ ਕੁਰਾਨ ਸ਼ਰੀਫ ਦੀ ਕਸਮ ਚੁਕਾਉਂਦੇ ਹੋ, ਯਾਨੀ ਕਿ ਉਹਨਾਂ ਨੂੰ ਆਪਣਾ ਧਰਮ ਦੇਸ਼ ਤੋਂ ਉੱਚਾ ਹੁੰਦਾ ਹੈ ਅਤੇ ਉਹਨਾਂ ਨੂੰ ਦੇਸ਼ ਬਾਅਦ ਵਿੱਚ, ਧਰਮ ਪਹਿਲੇ, ਅਤੇ ਇਸ ਲਈ ਉਹਨਾਂ ਲਈ ਅਤੇ ਸਿੱਖਾਂ ਲਈ ਅਤੇ Sikh ਫੌਜੀਆਂ ਲਈ ਆਪਣਾ ਗੁਰੂ ਗ੍ਰੰਥ ਸਾਹਿਬ, ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਸਭ ਤੋਂ ਪਹਿਲੇ ਅਹਿਮੀਅਤ ਰੱਖਦਾ ਹੈ, ਦੇਸ਼ ਬਾਅਦ ਵਿੱਚ ਅਹਿਮੀਅਤ ਰੱਖਦਾ ਹੈ। ਇਸ ਕਰਕੇ ਜੋ ਉਹਨਾਂ ਨੇ ਕੀਤਾ ਉਹ ਗਲਤ ਨਹੀਂ ਕੀਤਾ, ਉਹਨਾਂ ਨੇ ਆਪਣੇ ਧਰਮ ਦੇ ਵਾਸਤੇ ਕੀਤਾ ਹੈ। ਅਤੇ ਫਿਰ ਕਹਿੰਦੇ ਹਨ ਬਈ ਉਹਨਾਂ ਨੂੰ ਜੇਲ੍ਹ ਦੇ ਵਿੱਚ ਤਾਂ ਨਹੀਂ ਰੱਖਿਆ ਗਿਆ, ਪਰ ਜਿਹੜੀਆਂ ਰਿਟਾਇਰਮੈਂਟ ਤੋਂ ਬਾਅਦ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਹਨ ਨਾ, ਉਹ ਸੁ ਸੁਵਿਧਾਵਾਂ ਨਹੀਂ ਦਿੱਤੀਆਂ ਗਈਆਂ। ਅਤੇ ਅੱਜ ਵੀ ਸਾਡੇ ਉਹ ਕਈ ਧਰਮੀ ਫੌਜੀ ਵਿਚਾਰੇ ਕੋਈ ਰਿਕਸ਼ਾ ਚਲਾ ਰਿਹਾ, ਪਤਾ ਨਹੀਂ ਕੋਈ ਮਜ਼ਦੂਰੀ ਕਰ ਰਿਹਾ। ਅੱਸੀ ਪਰਸੈਂਟ ਫੌਜੀਆਂ ਦੀ ਮਾਲੀ ਹਾਲਤ ਠੀਕ ਨਹੀਂ ਹੈਗੀ ਅਤੇ ਸਾਡੇ Sikh ਕੌਮ ਦੇ ਜਿਹੜੇ ਆਗੂ ਨੇ ਉਹਨਾਂ ਦਾ ਉਹ ਸਾਡੇ ਧਰਮੀ ਫੌਜੀਆਂ ਵੱਲ ਵੀ ਕੋਈ ਧਿਆਨ ਨਹੀਂ ਹੈ। ਅਤੇ ਸਾਨੂੰ ਜਿੱਥੇ ਜੂਨ ਚੁਰਾਸੀ ਦੇ ਸ਼ਹੀਦਾਂ ਦਾ ਤੈਨੂੰ ਯਾਦ ਕਰਦੇ ਹਾਂ, ਅਤੇ ਇਹਨਾਂ ਧਰਮੀ ਫੌਜੀਆਂ ਦੇ ਪਰਿਵਾਰਾਂ ਬਾਰੇ ਵੀ ਸਾਨੂੰ ਕੁਛ ਸੋਚਣਾ ਚਾਹੀਦਾ ਹੈ। ਅਤੇ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਇੱਕ ਗੱਲ ਸੋਚ ਲੈਣੀ ਚਾਹੀਦੀ ਹੈ, ਜੇ ਹਿੰਦੁਸਤਾਨ ਦੇ ਵਿੱਚ ਅੱਜ ਤਿਰੰਗਾ ਝੰਡਾ ਝੂਲਦਾ ਪਿਆ ਨਾ, ਤਾਂ ਸਿਰਫ ਸਿੱਖਾਂ ਦੀ ਵਜ੍ਹਾ ਦੇ ਨਾਲ ਝੂਲਦਾ ਪਿਆ। ਅਤੇ ਜਦੋਂ Sikh ਦੇਸ਼ ਦੀ ਰਾਖੀ ਲਈ ਗੋਲੀਆਂ ਖਾ ਕੇ ਬਾਰਡਰਾਂ 'ਤੇ ਸ਼ਹੀਦ ਹੋ ਜਾਣ, ਫਿਰ ਤਾਂ Sikh ਠੀਕ ਨੇ। ਜੇ Sikh ਆਪਣਾ ਹੱਕ ਮੰਗਣ ਤਾਂ ਫਿਰ Sikh ਅੱਤਵਾਦੀ ਹੋ ਜਾਂਦੇ ਨੇ। ਇਹ ਕੱਲ੍ਹ ਦੀ ਹੋਈ ਗੱਲ ਹੈ, ਹਿਮਾਚਲ ਪ੍ਰਦੇਸ਼ ਤੋਂ ਐਮ ਪੀ ਨਵੀਂ ਬਣੀ ਆ Kangana ਰਣੌਤ, ਉਹ ਬਣੀ ਇੱਥੇ ਜਦੋਂ ਕਿਸਾਨਾਂ ਦੇ ਧਰਨੇ ਦੇ ਵਿੱਚ ਵੀ ਉਹਨੇ ਬੜੀ ਮੰਦੀ ਸ਼ਬਦਾਵਲੀ ਬੋਲੀ ਸੀ ਅਤੇ ਕੱਲ੍ਹ ਇੱਕ Sikh ਬੀਬੀ ਨੇ ਉਹਨੂੰ ਏਅਰਪੋਰਟ 'ਤੇ ਥੱਪੜ ਮਾਰ ਕੇ ਉਹਦੀਆਂ ਗੱਲਾਂ ਦਾ ਚੰਗਾ ਜਵਾਬ ਦਿੱਤਾ।
ਤੇ ਉਹ Sikh ਆਪਣੀਆਂ ਕਦੀ ਵੀ ਇੱਦਾਂ ਦੀਆਂ ਗੱਲਾਂ ਨੂੰ ਭੁੱਲਦੇ ਨਹੀਂ ਹੁੰਦੇ। ਤੇ ਊਧਮ ਸਿੰਘ ਨੇ ਵੀਹ ਸਾਲ ਬਾਅਦ ਵੀ ਜਾ ਕੇ ਐਡਮਾਇਰ ਨੂੰ ਮਾਰ ਕੇ ਆਪਣਾ ਬਦਲਾ ਲੈ ਲਿਆ ਸੀ। ਤੇ ਕੱਲ੍ਹ ਬੀਬੀ ਨੇ ਉਹਨੂੰ ਚੰਡੀਗੜ੍ਹ ਏਅਰਪੋਰਟ 'ਤੇ ਥੱਪੜ ਮਾਰਿਆ। ਇਹ Kangana ਰਣੌਤ ਉਹ ਚਵਲ ਜਨਾਨੀ ਹੈ ਜਿਹਨੂੰ ਬੋਲਣ ਦਾ ਤਾਂ ਬਿਲਕੁਲ ਨਹੀਂ ਪਤਾ ਲੱਗਦਾ। ਤੇ ਸਿੱਖਾਂ ਨੂੰ ਤੇ ਇਸ ਕੱਲ੍ਹ ਵੀ ਇਹਨੇ ਆਪਣੀ ਸਟੇਟਮੈਂਟ ਦੇ ਵਿੱਚ ਨਿਊਜ਼ ਬੋਲਦੀ ਪਈ ਹੈ ਵੀ ਇਹ ਅੱਤਵਾਦੀ ਨੇ, ਇਹ ਇਹਨਾਂ ਨੂੰ ਅਸੀਂ ਅੱਤਵਾਦੀ ਲੱਗਦੇ ਹਾਂ। ਹੁਣ ਇਸ ਬੀਬੀ ਨੂੰ ਮੈਂ ਕੀ ਕਹਾਂ ਤੇ ਕੀ ਨਾ ਕਹਾਂ, ਮੈਨੂੰ ਇਹ ਸਮਝ ਨਹੀਂ ਆਉਂਦੀ। ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਦੇ ਚਰਨਾਂ 'ਚ ਕਰਨੀਆਂ ਸਨ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਦਾਸ ਖਿਮਾ ਦਾ ਜਾਚਕ ਹੈ। ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।